ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ। ਬਾਬਾ ਸ੍ਰੀ ਚੰਦ ਸੁਲਤਾਨਪੁਰ ਆ ਬਿਰਾਜੇ ਸਨ। ਇਹ ਆਪਣੇ ਕਈ ਬਾਲ ਸਖਾਈਆਂ ਨੂੰ ਵਿਛੋੜਾ ਦੇ ਗਏ ਸਨ। ਆ ਕੇ ਸਾਰਿਆਂ ਨੂੰ ਨਿਹਾਲ ਕੀਤਾ। ਵੈਸੇ ਵੀ ਬਹੁਤੇ ਸੁਲਤਾਨਪੁਰ ਵਾਸੀਆਂ ਨੂੰ ਗੁਰੂ ਨਾਨਕ ਜੀ ਨਾਲ ਪਿਆਰ ਸੀ, ਉਹਨਾਂ ਦੇ ਪੁੱਤਰ ਨਾਲ ਵੀ ਪਿਆਰ ਕਰਦੇ ਸਨ। ਬਾਬਾ ਸ੍ਰੀ ਚੰਦ ਜੀ ਨੂੰ ਅੱਖਰ ਬੋਧ ਤਾਂ ਪਹਿਲੇ ਪਿਤਾ ਜੀ ਨੇ ਹੀ ਕਰਾ ਦਿੱਤਾ ਸੀ। ਫਿਰ ਬੇਬੇ ਨਾਨਕੀ ਜੀ ਤੇ ਜੈ ਰਾਮ ਵੀ ਸਿੱਖਿਆ ਕਰਦੇ ਰਹੇ। ਇੱਥੇ ਪੱਖੋਕੇ ਵਿੱਚ ਤਿੰਨ ਸਾਲ ਰਹੇ, ਭਜਨ ਵੀ ਕਰਦੇ ਰਹੇ ਤੇ ਨਾਲੋਂ ਨਾਲ ਧਰਮ ਪੁਸਤਕਾਂ ਦਾ ਅਭਿਆਸ ਵੀ ਕੀਤਾ। ਹੁਣ ਫਿਰ ਸੁਲਤਾਨਪੁਰ ਆ ਕੇ ਜੈ ਰਾਮ ਜੀ ਵੱਲੋਂ ਪੜ੍ਹਾਈ ਦਾ ਪ੍ਰਬੰਧ ਕਰ ਦਿੱਤਾ ਗਿਆ, ਪਰ ਪੜ੍ਹਦੇ ਥੋੜ੍ਹਾ ਤੇ ਸਿਮਰਨ ਵਿੱਚ ਵਧੇਰੇ ਜੁੜੇ ਰਹਿੰਦੇ ਸਨ। ਇੱਥੇ ਆਇਆ ਆਇਆਂ ਵੀ ਕੁਝ ਸਾਲ ਬੀਤ ਗਏ, ਪਰ ਆਪ ਦੇ ਪਿਤਾ ਜੀ ਨੂੰ ਪਰਦੇਸ ਗਏ ਅੱਠ ਸਾਲ ਤੋਂ ਉੱਤੇ ਹੋਣ ਲੱਗੇ ਸਨ। ਸਾਡੇ ਸਾਰੇ ਦਿਲੋਂ ਚਾਹੁੰਦੇ ਸਨ ਕਿ ਛੇਤੀ ਹੀ ਉਹਨਾਂ ਦੇ ਦਰਸ਼ਨ ਹੋਣ, ਪਰ ਬੇਬੇ ਨਾਨਕੀ ਜੀ ਨੂੰ ਵੀਰ ਦੇਖਣ ਦੀਆਂ ਤਾਂਘਾਂ ਬਹੁਤ ਵਧੀਕ ਸਨ ਤੇ ਇਹਨਾਂ ਦਾ ਦਿਲ ਹਰ ਵੇਲੇ ਵੈਰਾਗ ਨਾਲ ਭਰਿਆ ਰਹਿੰਦਾ ਸੀ। ਅੱਜ ਕੱਲ੍ਹ ਦੀ ਤਰ੍ਹਾਂ ਤਾਰ ਦਾ ਸਿਲਸਿਲਾ ਹੁੰਦਾ ਤਾਂ ਦੋਹੀਂ ਪਾਸੇ ਚਿੱਠੀ ਪੱਤਰ ਜਾਰੀ ਰੱਖਦੇ, ਪਰ ਐਸਾ ਨਾ ਹੋਣ ਤੇ ਵੀ ਸ਼੍ਰੀ ਬੇਬੇ ਜੀ ਨੂੰ ਵਿਸ਼ਵਾਸ ਸੀ ਕਿ ਵੀਰ ਜੀ ਜਿੱਥੇ ਵੀ ਹਨ, ਰੱਬ ਉਹਨਾਂ ਦੇ ਨਾਲ ਹੈ। ਉਹ ਆਪ ਨਿਰਭਉ, ਨਿਰਵੈਰ ਤੇ ਉਪਾਸਕ ਹਨ। ਇਸ ਤੇ ਉਹਨਾਂ ਨੂੰ ਕਿਸੇ ਪਾਸੋਂ ਕੋਈ ਭੈ ਵੀ ਨਹੀਂ ਹੈ। ਪਰ ਸਰੀਰਧਾਰੀ ਨੂੰ ਪੈਂਡੇ ਪਿਆਂ ਜੰਗਲਾਂ, ਪਹਾੜਾਂ ਤੇ ਜਲਾਂ ਥਲਾਂ ਵਿੱਚ ਕੀ ਕੀ ਔਖਿਆਈਆਂ ਪੇਸ਼ ਆਉਂਦੀਆਂ ਹਨ, ਚੇਤੇ ਆ ਜਾਣ ਤੇ ਬੇਬੇ ਜੀ ਕੰਬ ਜਾਇਆ ਕਰਦੇ ਕਿ ਅੱਠ ਸਾਲ ਹੋਏ ਹਨ, ਉਹਨਾਂ ਵੱਲੋਂ ਕੋਈ ਸੂਹ ਬੂਹ ਨਹੀਂ ਸੀ ਮਿਲੀ, ਜਿਸ ਤੇ ਪਿਆਰੇ ਵੀਰ ਦੀ ਯਾਦ ਵਿੱਚ ਇੰਨੀਂ ਦਿਨੀਂ ਬਹੁਤ ਉਦਾਸ ਰਹਿੰਦੇ ਸਨ। ਇੱਕ ਦਿਨ ਬੇਬੇ ਨਾਨਕੀ ਜੀ ਨੇ ਸਾਰਾ ਦਿਨ ਪਿਆਰ ਵਿੱਚ ਬਿਤਾ ਦਿੱਤਾ। ਨਿੱਕਾ ਮੋਟਾ ਘਰ ਦਾ ਕੰਮ ਕਰ ਤੁਲਸਾਂ ਕਰਦੀ ਰਹੀ। ਦਿਨ ਛੁਪਣ ਵੇਲੇ ਬੇਬੇ ਜੀ ਦੀ ਸੁਰਤ ਵਿੱਚ ਆਏ, ਪਰ ਅੱਜ ਬਹੁਤ ਪ੍ਰੇਮ ਵੈਰਾਗ ਨਾਲ ਭਰੇ ਚੌਂਕੇ ਵਿੱਚ ਬੈਠੇ ਸਨ। ਸੋਹਣੀ ਦਾਲ ਭਾਜੀ ਤਿਆਰ ਕੀਤੀ ਅਤੇ ਉਡੀਕ ਵਿੱਚ ਸਨ ਕਿ ਸ੍ਰੀ ਚੰਦ ਜੀ ਤੇ ਉਹਨਾਂ ਦੇ ਫੁੱਫੜ ਜੀ ਆਉਣ ਤਾਂ ਫੁਲਕਾ ਪਕਾਈਏ। ਕੁਝ ਕੰਮ ਕਰਦੀ ਤੁਲਸਾਂ ਬਾਹਰ ਵਿਹੜੇ ਵਿੱਚ ਸੀ ਤੇ ਬੇਬੇ ਜੀ ਇਹ ਵੀ ਸੋਚਦੇ ਸਨ ਕਿ ਕਦੀ ਵੀਰ ਨੂੰ ਹੱਥੋਂ ਫੁਲਕਾ ਛਕਾਉਂਦੀ ਹੁੰਦੀ ਸਾਂ, ਉਹ ਆਪ ਵੀ ਆ ਜਾਂਦੇ ਤਾਂ ਜਾਂ ਬੁਲਾ ਲਿਆ ਕਰਦੇ ਸਨ। ਅੱਜ ਸ੍ਰੀ ਚੰਦ ਤਾਂ ਇੱਥੇ ਹਨ, ਸਗੋਂ ਅੱਗੋਂ ਨਾਲੇ ਸਿਆਣੇ ਹਨ, ਪਰ ਵੀਰ ਜੀ ਪਤਾ ਨਹੀਂ ਕਿੱਥੇ ਹਨ, ਉਹ ਕਿ ਉਹ ਕਿਵੇਂ ਆਉਣ ਇਹਨਾਂ ਕਿਵੇਂ ਆਉਣ? ਸੋਚਾਂ ਨੂੰ ਸੋਚਦੇ ਬੇਬੇ ਜੀ ਆਟਾ ਸੰਵਾਰ ਰਹੇ ਸਨ ਤਾਂ ਅਚਨਚੇਤ ਬਾਹਰੋਂ ਤੁਲਸਾਂ ਦੀ ਆਵਾਜ਼ ਆਈ, ਬੇਬੇ ਜੀ, ਵਧਾਈਆਂ ਹੋਣ, ਆਪ ਦੇ ਵੀਰ ਜੀ ਆਏ ਹਨ। ਸਤਿਗੁਰੂ ਨਾਨਕ ਜੀ ਨੂੰ ਆਪਣੀ ਭੈਣ ਦੀ ਪ੍ਰੇਮ ਖਿੱਚਾਂ ਨੇ ਕਈ ਦਿਨਾਂ ਤੋਂ ਖਿੱਚ ਪਾਈ ਹੋਈ ਸੀ। ਉਹ ਕਿੱਥੋਂ ਟੁਰੇ ਤੇ ਕਿਹੜੇ ਰਾਹੀਂ ਅੱਪੜੇ, ਠੀਕ-ਠੀਕ ਉਹੀ ਜਾਣਦੇ ਸਨ। ਪਰ ਬੇਬੇ ਨਾਨਕੀ ਜੀ ਨਾਲ ਕੀਤੇ ਬਚਨ ਨੂੰ ਛੇਤੀ ਹੀ ਪਾਲਣਾ ਸੀ। ਇੱਧਰ ਕਈ ਦਿਨਾਂ ਤੋਂ ਇਹ ਵੈਰਾਗ ਹੋਏ ਤੇ ਯਾਦ ਕਰ ਰਹੇ ਸਨ, ਉੱਧਰ ਗੁਰੂ ਜੀ ਨੂੰ ਅੰਤਰ ਆਤਮੇ ਲਿਵ ਤਾਰ ਵਿੱਚ ਤਾਰ ਖੜਕੀ ਤਾਂ ਆਖਿਆ, ਭੈਣ ਨੇ ਯਾਦ ਕੀਤਾ ਹੈ, ਚੱਲਣਾ ਹੈ। ਆਪ ਸੁਲਤਾਨਪੁਰ ਆ ਅੱਪੜੇ ਸਨ ਤਾਂ ਤੁਲਸਾਂ ਦੀ ਆਵਾਜ਼ ਨੇ ਸੋਚਾਂ ਸੋਚਦੀ ਸ਼੍ਰੀ ਨਾਨਕੀ ਜੀ ਨੂੰ ਇਉਂ ਬਾਹਰ ਖਿੱਚ ਲਿਆਂਦਾ, ਜਿਉਂ ਪਾਣੀ ਵਿੱਚੋਂ ਮੱਛੀ ਨੂੰ ਮਾਛੀਏ ਦੀ ਕੁੰਡੀ ਬਾਹਰ ਖਿੱਚ ਲਿਆਉਂਦੀ ਹੈ। ਮੱਛੀ ਤਾਂ ਤੜਫ ਤੜਫ ਕੇ ਮਰ ਜਾਂਦੀ ਹੈ, ਪਰ ਬੇਬੇ ਜੀ ਤੜਫਦੀ ਹੋਈ ਨੂੰ ਮਾਨੋ ਜਿੰਦ ਪੈ ਗਈ। ਸਤਿਗੁਰਾਂ ਨੇ ਮੁਸਕਰਾ ਕੇ ਆਖਿਆ, ਬੇਬੇ ਜੀਓ, ਸਤਿ ਕਰਤਾਰ। ਪਰ ਬੇਬੇ ਨਾਨਕੀ ਜੀ ਗੱਚ ਨਾਲ ਭਰੇ ਹੋਏ ਸਨ, ਥਿਥਿਆਂਦੇ ਹੋਏ ਸਹੀ ਕੁਛ ਬੋਲ ਨਾ ਸਕੇ ਅਤੇ ਗੁਰੂ ਜੀ ਦੀ ਚਰਨੀਂ ਢਹਿ ਪਏ। ਸਤਿਗੁਰਾਂ ਛੇਤੀ ਨਾਲ ਉਠਾਇਆ ਤੇ ਆਖਿਆ, ਉਲਟੀ ਗੱਲ ਕਿਉਂ ਕੀਤੀ ਜੇ? ਬੇਬੇ ਨਾਨਕੀ ਜੀ ਉੱਤੇ ਇਹ ਵੀਰ ਮਿਲਾਪ ਦਾ ਬਹੁਤ ਅਸਰ ਹੋਇਆ। ਵਿਛੋੜੇ ਦੇ ਕਲੇਸ਼ ਕੀੜੇ ਜੋ ਕਲੇਜੇ ਨੂੰ ਕੱਟਦੇ ਸਨ, ਉਹ ਪਾਣੀ ਰੂਪ ਹੋ ਕੇ ਅੱਖੀਆਂ ਰਾਹੀਂ ਵਹਿ ਤੁਰੇ ਸਨ। ਆਪ ਨੇ ਦੁਪੱਟੇ ਨਾਲ ਮੂੰਹ ਪੂੰਝਿਆ ਤੇ ਵੀਰ ਉੱਤੋਂ ਦੀ ਹੱਥ ਘੁਮਾਉਣ ਲੱਗੇ। ਆਖਿਆ, ਸਦਕੇ ਜਾਵਾਂ ਵੀਰ ਜੀਓ, ਦਿਲ ਦੀਆਂ ਜਾਣੀਆਂ ਨੇ, ਸਬਰ ਦਾ ਘੁੱਟ ਚੋਖਾ ਭਰਿਆ ਹੈ। ਕਈ ਸਾਲ ਹੋਏ ਨਹੀਂ ਬੁਲਾਇਆ ਸੀ, ਇਸ ਲਈ ਕਿ ਤੁਹਾਡੇ ਕੰਮਾਂ ਵਿੱਚ ਕਿਤੇ ਵਿਘਨ ਨਾ ਪਾ ਦੇਵਾਂ। ਦਿਲੋਂ ਸੱਦ ਨਹੀਂ ਪਾਈ ਤੇ ਪਤਾ ਨਹੀਂ ਕਿਹਨੂੰ ਵਿਛੋੜ ਕੇ ਸਾਨੂੰ ਵਿਛੜਿਆਂ ਨੂੰ ਮਿਲੋਗੇ। ਪਰ ਹੁਣ ਤਾਂ ਜਿਸ ਦਿਨ ਦਾ ਸ੍ਰੀ ਚੰਦ ਨੂੰ ਸੁਲੱਖਣੀ ਨਾਲੋਂ ਵਿਛੋੜਿਆ ਹੈ, ਪਤਾ ਨਹੀਂ ਉਹਦੇ ਵਿਛੋੜੇ ਦੇ ਬਿੱਛੂ ਸਾਰੇ ਮੈਨੂੰ ਹੀ ਚੰਬੜ ਗਏ ਹਨ। ਆਪ ਦੀਆਂ ਯਾਦਾਂ ਨੇ ਅੱਜ ਤਾਂ ਬੇਹਾਲ ਕੀਤਾ ਹੋਇਆ ਹੈ। ਸਾਰਾ ਦਿਨ ਸੋਚਾਂ ਸੋਚਦੀ ਤਾਂ ਬੀਤਿਆ ਸੀ। ਤੁਲਸਾਂ ਦੀ ਆਵਾਜ਼ ਨੇ ਜਿੰਦ ਪਾ ਦਿੱਤੀ ਹੈ। ਵੀਰ ਜੀਓ, ਭਲਾ ਹੋਵੇ, ਜਿਉ ਆਇਆਂ ਨੂੰ। ਇਉਂ ਆਖਦੀ ਹੋਈ ਬੇਬੇ ਜੀ ਨੇ ਕਾਹਲੀ ਕਾਹਲੀ ਪਲੰਘ ਵਿਛਾਇਆ ਤੇ ਆਦਰ ਨਾਲ ਗੁਰੂ ਜੀ ਨੂੰ ਬਹਾਇਆ। ਤਿਵੇਂ ਹੀ ਭਾਈ ਬਾਲਾ ਮਰਦਾਨਾ ਦਾ ਸਤਿਕਾਰ ਕੀਤਾ। ਉਹਨਾਂ ਵੀ ਮੱਥਾ ਟੇਕ ਅਸੀਸਾਂ ਪਾਈਆਂ। ਬਾਬਾ ਸ੍ਰੀ ਚੰਦ ਜੀ ਨੂੰ ਤਾਂ ਮਾਨੋ ਨੌ ਨਿਧੀ ਪ੍ਰਾਪਤ ਹੋਈ। ਇਹਨਾਂ ਨੇ ਆ ਕੇ ਪਿਤਾ ਜੀ ਦੇ ਚਰਨੀਂ ਸੀਸ ਰੱਖਿਆ ਤੇ ਡੰਡੌਤ ਕੀਤੀ, ਮਾਨੋ ਚਰਨਾਂ ਵਿੱਚ ਚਿਮਟ ਗਏ ਤੇ ਆਪਣੇ ਆਪ ਨਹੀਂ ਉੱਠੇ। ਇਹਨਾਂ ਦਾ ਮਸਤਕ ਸਮਾਧੀਆਂ ਵਿੱਚ ਧਿਆਨ ਧਰ ਧਰ ਕੇ ਧੁਖਿਆ ਪਿਆ ਸੀ, ਅੱਜ ਠਾਰਨਾ ਕੀਤਾ। ਗੁਰੂ ਜੀ ਨੇ ਪਿਆਰੇ ਪੁੱਤਰ ਦਾ ਸੀਸ ਚੁੱਕਿਆ, ਗਲੇ ਨਾਲ ਲਾ ਕੇ ਫਿਰ ਪਾਸ ਬਹਾਇਆ। ਜੈ ਰਾਮ ਜੀ ਨੂੰ ਬਾਹਰੋਂ ਪਤਾ ਹੋਇਆ ਤਾਂ ਉਹ ਵੀ ਇਵੇਂ ਖਿੱਚੇ ਆਏ ਜਿਵੇਂ ਆਕਾਸ਼ ਚੜ੍ਹੀ ਗੁੱਡੀ ਖਿੱਚੀ ਆਉਂਦੀ ਹੈ। ਇਹਨਾਂ ਦੀਆਂ ਅੱਖਾਂ ਤਰਸਦੀਆਂ ਸਨ। ਦਰਸ਼ਨ ਕਰਕੇ ਠਾਰੀਆਂ ਤੇ ਚਰਨੀਂ ਸੀਸ ਝੁਕਾਇਆ। ਪਰ ਇਹ ਲਾਭ ਇਹਨਾਂ ਨੂੰ ਲੈਣ ਨਾ ਦਿੱਤਾ ਗਿਆ। ਸਗੋਂ ਹੱਥ ਜੋੜੇ ਤੇ ਆਪ ਨਿਉ ਕੇ ਗੁਰੂ ਜੀ ਨੇ ਆਦਰ ਕੀਤਾ ਤੇ ਮੰਜੇ ਉੱਤੇ ਸੱਜੇ ਪਾਸੇ ਨਾਲ ਬਹਾਇਆ। ਗੁਰੂ ਜੀ ਦਾ ਦਰਸ਼ਨ ਕਰਕੇ ਇਹ ਸਾਰੇ ਬਲਿਹਾਰ ਹੋ ਰਹੇ ਤੇ ਚੁੱਪ ਕੀਤੇ ਪਾਸ ਬੈਠੇ ਸਨ। ਥੋੜ੍ਹੇ ਚਿਰ ਥੋੜ੍ਹੇ ਚਿਰ ਪਿੱਛੋਂ ਜੈ ਰਾਮ ਜੀ ਨੇ ਆਖਿਆ, ਵੱਡਾ ਜੇਰਾ ਕੀਤਾ ਜੇ, ਇਹ ਉਮੀਦ ਨਹੀਂ ਸੀ ਕਿ ਆਪ ਜੀ ਬੱਚਿਆਂ ਨੂੰ ਵੀ ਵਿਸਾਰ ਦਿਓਗੇ। ਆਪ ਨੇ ਬੜਾ ਜਿਗਰਾ ਤੇ ਹਠ ਕੀਤਾ ਹੈ, ਪਰ ਜਿਵੇਂ ਆਪ ਜੀ ਦੀ ਰਜ਼ਾ। ਸਤਿਗੁਰਾਂ ਆਖਿਆ, ਕਰਤਾਰ ਦੀ ਕਾਰ ਵਿੱਚ ਲੱਗੇ ਰਹੇ ਹਾਂ। ਜਦ ਬੇਬੇ ਜੀ ਨੇ ਯਾਦ ਕੀਤਾ ਤਾਂ ਆ ਅੱਪੜੇ ਹਾਂ। ਤੁਸੀਂ ਸੁਣਾਓ ਜੀਜਾ ਜੀ, ਆਨੰਦ ਪ੍ਰਸੰਨ ਤਾਂ ਰਹੇ ਹੋ? ਇਹ ਸੁਣ ਕੇ ਜੀਜਾ ਜੀ ਦੀਆਂ ਅੱਖਾਂ ਭਰ ਆਈਆਂ ਤੇ ਕਿਹਾ ਆਖਣ ਲੱਗੇ, ਸ੍ਰੀ ਨਾਨਕ ਜੀ, ਸਾਡੀ ਪ੍ਰਸੰਨਤਾ ਤਾਂ ਤੁਹਾਡੀ ਰਜ਼ਾ ਦੇ ਅਧੀਨ ਹੈ। ਆਪ ਦੇ ਵਿਛੋੜੇ ਆਪ ਤੋਂ ਵਿਛੋੜੇ ਹੋਏ ਅਸੀਂ ਕਿਵੇਂ ਪ੍ਰਸੰਨ ਰਹਿ ਸਕਦੇ ਹਾਂ? ਅਸੀਂ ਮਨ ਆਪਣੇ ਤਾਂ ਆਪ ਦੇ ਨਾਲ ਤੋਰੇ ਸਨ, ਪਰ ਮਨ ਤਨ ਇੱਥੇ ਹੀ ਤੜਫਦੇ ਰਹੇ। ਅੱਜ ਆਪ ਆਏ ਤਾਂ ਸਾਡੇ ਮਨ ਵੀ ਟਿਕਾਣੇ ਆ ਗਏ। ਹੁਣ ਪ੍ਰਸੰਨਤਾ ਨਾਲ ਭਰ ਗਏ ਹਾਂ, ਫੇਰ ਵਿੱਥਾਂ ਨਾ ਪਾਣੀਆਂ। ਸਤਿਗੁਰੂ ਨਾਨਕ ਇਹਨਾਂ ਸਾਰਿਆਂ ਦੀਆਂ ਸ਼ੁਭ ਖਾਹਿਸ਼ਾਂ ਨੂੰ ਜਾਣਦੇ ਸਨ। ਇਹਨਾਂ ਦੇ ਪ੍ਰੇਮ ਨੂੰ ਸੱਚਾ ਸੁੱਚਾ ਪ੍ਰੇਮ ਸਮਝਦੇ ਸਨ, ਪਰ ਹੁਕਮ ਰਜਾਈ ਚੱਲਣਾ ਸੀ। ਆਪਣੀ ਜਾਚੇ ਥੋੜ੍ਹਾ ਹੀ ਪੰਧ ਅਜੇ ਕੱਟਿਆ ਸੀ, ਬਹੁਤ ਪੈਂਡਾ ਹੋਰ ਚੱਲਣਾ ਰਹਿੰਦਾ ਸੀ। ਪਰ ਕੀਤੇ ਬਚਨਾਂ ਵਿੱਚ ਬੱਧੇ ਹੋਏ ਤੇ ਪ੍ਰੇਮ ਖਿੱਚਾਂ ਦੇ ਖਿੱਚੇ ਆਏ ਸਨ। ਕਿਹਾ, ਬੇਬੇ ਜੀਓ, ਬੜੀ ਦੂਰੋਂ ਆਏ ਹਾਂ, ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਾਓ, ਜਿਵੇਂ ਅੱਗੇ ਛਕਾਇਆ ਕਰਦੇ ਸੀ। ਬੇਬੇ ਨਾਨਕੀ ਜੀ ਖਿੜ ਗਏ। ਕੁਛ ਅੱਗੇ ਤਿਆਰ ਕੀਤਾ ਪਿਆ ਸੀ, ਛੇਤੀ ਹੀ ਕੁਝ ਹੋਰ ਚੀਜ਼ਾਂ ਬਣਾਈਆਂ, ਫੁਲਕੇ ਪਕਾਏ ਤੇ ਸਾਰਿਆਂ ਨੂੰ ਇੱਕੋ ਪੰਗਤ ਵਿੱਚ ਬਿਠਾ ਕੇ ਪ੍ਰਸ਼ਾਦਾ ਛਕਾਇਆ। ਇਹ ਸਾਲ ਸੰਮਤ ਪੰਦਰਾਂ ਸੌ ਛਿਆਹਠ ਅਤੇ ਪੰਦਰਾਂ ਪੋਹ ਮਹੀਨਾ ਸੀ। ਗੁਰੂ ਜੀ ਪਹਿਲੀ ਉਦਾਸੀ ਪੂਰੀ ਕਰਕੇ ਸੁਲਤਾਨਪੁਰ ਆਏ ਸੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ।